ਮਨੁੱਖ ਕੋਲ ਬਹੁਤ ਵਧੀਆ ਧਰਤੀ ਹੈ ਚੰਗੀ ਧਰਤੀ ਹੈ ਪਰ ਬੀਜ ਨਹੀਂ ਹੈ ਬੋਣ ਲਈ ਤਾਂ ਧਰਤੀ بے ਮੈਨੇ ਵਧੀਆ ਤਾਂ ਵਧੀਆ ਇਸ ਕੋਲ ਬੀਜ ਹੈ ਪਰ ਧਰਤੀ ਨਹੀਂ ਹੈ ਤਾਂ ਹਥੇਲੀ ਤੇ ਸਰਸੋਂ ਥੋੜੀ ਜਮਦੀ ਹੈ ਸਿਰਫ ਕਹਾਣੀਆਂ ਹੀ ਨੇ ਵੀ ਹਥੇਲੀ ਤੇ ਸਰਸੋਂ ਜਮਾ ਦਿੱਤੀ ਹਥੇਲੀ ਤੇ ਨਹੀਂ ਜਮਦੀ ਹੁੰਦੀ ਬੀਜ ਨੂੰ ਫਲ ਤੱਕ ਅਪਣਨ ਲਈ ਜ਼ਮੀਨ ਚਾਹੀਦੀ ਹੈ ਬੀਜ ਨੂੰ ਫਲ ਤੱਕ ਪਹੁੰਚਣ ਲਈ ਜ਼ਮੀਨ ਚਾਹੀਦੀ ਹੈ ਧਰਤੀ ਚਾਹੀਦੀ ਹੈ ਜੈਸੇ ਬਿਨ ਹਰ ਹਰ ਜਿਵੇਂ ਨਹੀਂ ਬੋਈਏ ਸੂਤ ਬਿਨਾ ਕੈਸੇ ਮਣੀ ਪਰੋਈਏ ਕੁੰਡੀ ਬਿਨ ਕਿਆ ਗੰਢ ਚੜਾਈਏ ਸਾਧੂ ਬਿਨ ਤੈਸੇ ਅਵਗਤ ਜਾਈਏ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ ਬਿੰਬ ਬਿਨਾ ਕੈਸੇ ਕਪਰੇ ਧੋਈ ਪਿਤਾ ਤੋਂ ਬਿਨਾ ਕੋਈ ਮਾਂ ਮਾਂ ਨਹੀਂ ਹੋ ਸਕਦੀ। ਔਰ ਮਾਂ ਤੋਂ ਬਿਨਾ ਕੋਈ ਪਿਤਾ ਪਿਤਾ ਨਹੀਂ ਹੋ ਸਕਦਾ ਕਿਸੇ ਬੱਚੇ ਦਾ। ਭਗਤ ਕਬੀਰ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਬਿੰਬ ਬਿਨਾ ਕੈਸੇ ਕਪੜੇ ধੋਈ ਸਾਬਣ ਹੈ। ਔਰ ਅچھے ਤੋਂ ਅچھے ਵਾਸ਼ਿੰਗ ਪਾਊਡਰ ਹੋਵਨ ਪਰ ਪਾਣੀ ਨਹੀਂ ਹੈ। ਬਿੰਬ ਪਾਣੀ ਤੋ ਭਾਈ ਸਾਹਿਬ ਜੀ ਕਹਿੰਦੇ ਨੇ ਸਾਬਣ ਬੇਮੈਨੇ ਕਬੀਰ ਕਪੜੇ ਦੀ ਮੈਲ ਕਿਸ ਤਰ੍ਹਾਂ ਨਿਕਲੇਗੀ ਇਹ ਚੰਦ ਮੈਂ ਤੁਹਾਡੇ ਸਾਹਮਣੇ ਉਦਾਹਰਣ ਰੱਖੇ ਨੇ ਔਰ ਇਹ ਉਦਾਹਰਣ ਨਿਆਇ ਸ਼ਾਸਤਰ ਦੇ ਕਰਤਾ ਗੋਤਮ ਨੇ ਦਿੱਤੇ ਨੇ ਕਹਿੰਦੇ ਜਿੱਥੇ ਤੱਕ ਮੈਂ ਸੰਸਾਰ ਦੇ ਵਿੱਚ ਦੇਖਦਾ ਇੱਕ ਵਸਤੂ ਦੂਸਰੇ ਦੇ ਆਸਰੇ ਤੇ ਖੜੀ ਹੈ ਉਹ ਆਸਰਾ ਉਸ ਕੋਲ ਖੋ ਲਈਏ ਉਹ ਕੰਮ ਕਰਨੋਂ ਰਹਿ ਜਾਂਦੀ ਹੈ ਨਹੀਂ ਕਰ ਸਕੇਗੀ ਖੋ ਜਾਏਗੀ ਮਿਟ ਜਾਏਗੀ ਚਾਹੇ ਸੂਖਸ਼ਮ ਜਗਤ ਹੈ ਚਾਹੇ ਅਸਥੂਲ ਜਗਤ ਹੈ ਇੱਕ ਦੂਜੇ ਦੇ ਆਸਰੇ ਨਾਲ ਚੱਲ ਰਿਹਾ ਹੈ ਇਸ ਦੀ ਇਨਾਈ ਦਲੀਲਾਂ ਨੂੰ ਪਕੜ ਕੇ ਕੁਛ ਇੱਕ ਨੇ ਕਹਿ ਦਿੱਤਾ ਸ਼ਾਇਦ ਫਿਰ ਪ੍ਰਮਾਤਮਾ ਨੂੰ ਵੀ ਆਸਰੇ ਦੀ ਲੋੜ ਹੈ ਤਾਂ ਪਤਾ ਉਸ ਉਹਨਾਂ ਨੇ ਕੀ ਆਖਿਆ ਨਾਸਤਿਕ ਲੋਗਾਂ ਨੇ ਚਲੋ ਪ੍ਰਮਾਤਮਾ ਨੂੰ ਕਰਤਾ ਮੰਨ ਲੈਂਦੇ ਆ ਕਾਰਨ ਨਹੀਂ ਹੈ ਉਹ ਕਾਰਨ ਨਹੀਂ ਹੈ ਔਰ ਦਲੀਲ ਘੜੇ ਦਾ ਕਰਤਾ ਕੁਮਾਰ ਜ਼ਰੂਰ ਹੈ ਕਾਰਨ ਨਹੀਂ ਹੈ ਕਾਰਨ ਤੇ ਮਿੱਟੀ ਫਿਰ ਨਮਿਤੋ ਵਾਦਾਨ ਕਾਰਨ ਚਲੋ ਮਿੱਟੀ ਵੀ ਹੋਵੇ ਤਾਂ ਵੀ ਕੁਮਾਰ ਨਹੀਂ ਬਣਾ ਸਕਦਾ কুমਦਾ ਹੋਇਆ ਚੱਕ ਚਾਹੀਦਾ ਛੋਟਾ ਚਾਹੀਦਾ ਜਿਸ ਨਾਲ ਚੱਕ ਘੁੰਮਦਾ ਹੈ ਤੇ ਘੜੇ ਬਣਦੇ ਨੇ ਕਰਤਾ ਮੰਨ ਲੈਣਿਆ ਗਹਿਣਿਆਂ ਦਾ ਸੁਨਾਰ ਨੂੰ ਪ੍ਰਕਾਰਨ ਨਹੀਂ ਹੈ ਕਾਰਨ ਤੇ ਸੋਨਾ ਹੈ ਔਰ ਨਾ ਹੋਵੇ ਸੋਨਾ ਤਾਂ ਕਿਸ ਤਰ੍ਹਾਂ ਬਣਾਏਗਾ ਤੇ ਚਲੋ ਸੋਨਾ ਵੀ ਹੋਵੇ ਕਾਰਨ ਵੀ ਹੋਵੇ ਤਾਂ ਵੀ ਨਹੀਂ ਬਣਾ ਸਕੇਗਾ ਅਗਰ ਔਜ਼ਾਰ ਨਹੀਂ ਨੇ ਨਿਮਿਤ ਤੋ ਬਾਦਾਨ ਕਾਰਨ ਨਹੀਂ ਹੈ ਸੰਸਾਰ ਦੀ ਇਸ ਢੰਗ ਦੀ ਵਿਆਖਿਆ ਕਰਦਿਆਂ ਕਰਦਿਆਂ ਇਹ ਵਿਚਾਰ ਪਰਮਾਤਮਾ ਤੱਕ ਪਹੁੰਚੇ ਔਰ ਆਪ ਸੁਣ ਕੇ ਹੈਰਾਨ ਹੋਵੋਗੇ Swami Dayanand ਜਿਨ੍ਹਾਂ ਨੇ Arya Samaj ਨੂੰ ਜਨਮ ਦਿੱਤਾ ਇਸੇ ਹੀ ਸ਼ਾਸਤਰ ਤੋਂ ਪ੍ਰਭਾਵਤ ਹੋ ਕੇ ਕਹਿੰਦਾ ਹੈ ਈਸ਼ਵਰ ਤੇ ਮਾਦਾ ਦੋਵੇਂ ਅਨਾਦੀ ਨੇ ਦੋਵੇਂ ਇਕੱਠੇ ਚਲੇ ਆ ਰਹੇ ਨੇ ਜਿ ਈਸ਼ਵਰ ਦਾ ਆਦ ਲੱਭਣਾ ਔਖਾ ਹੈ ਤਾਂ ਇਹ ਜਿਹੜਾ ਮਾਦਾ ਹੈ ਇਸ ਦਾ ਵੀ ਆਦ ਲੱਭਣਾ ਔਖਾ ਹੈ ਭਾਉ ਜੇ ਸੁਨਾਰ ਦਾ ਆਦ ਦਾ ਪਤਾ ਨਹੀਂ ਚਲਦਾ ਤਾਂ ਸੋਨੇ ਦੇ ਆਦ ਦਾ ਵੀ ਨਹੀਂ ਪਤਾ ਚਲਦਾ ਇਹ ਦੋਵੇਂ ਇਕੱਠੇ ਚਲੇ ਆ ਰਹੇ ਨੇ ਤੇ ਇਸ ਦਾ ਮਤਲਬ ਇੱਕ ਨਹੀਂ ਹੈ ਦੋ ਨੇ ਇੱਕ ਮਾਦਾ ਹੈ ਇੱਕ ਪਰਮਾਤਮਾ ਹੈ ਇੱਕੇ ਵਸਤੂਆਂ ਨੇ ਇੱਕ ਸੋਨਾ ਹੈ ਇੱਕ ਸੁਨਾਰ ਹੈ ਤਾਂ ਗਹਿਣਿਆਂ ਦੀ ਬਣਤਰ ਹੋਈ ਹੈ ਤਾਂ ਗਹਿਣੇ ਆਲਮ-ਏ-ਵजूद ਦੇ ਚਾਏ ਨੇ ਆਰੀਆ ਸਮਾਜ ਇਸ ਤੇ ਖੜਾ ਹੈ ਇਹੀ ਕਾਰਨ ਹੈ ਆਰੀਆ ਸਮਾਜ ਦੇ ਵਿੱਚ ਕੋਈ ਗੂੜੇ ਭਗਤ ਰਸਕ ਪੁਰਸ਼ ਨਹੀਂ ਪੈਦਾ ਹੋਏ ਇਹ ਖਿਆਲੀ ਐਸਾ ਹੈ ਕਿ ਮਨੁੱਖ ਦੇ ਅੰਦਰ ਈਸ਼ਵਰ ਦੀ ਮਹਾਨਤਾ ਨੂੰ ਪ੍ਰਗਟ ਹੀ ਨਹੀਂ ਆਉਣ ਦਿੰਦਾ ਐਸਾ ਕੁਮਾਰ ਹੈ ਪਰਮਾਤਮਾ ਅਗਰ ਮਿੱਟੀ ਨਹੀਂ ਗੁੰਮਦਾ ਹੋਇਆ ਚੱਕ ਨਹੀਂ ਤੇ ਕੁਝ ਨਹੀਂ ਕਰ ਸਕਦਾ ਮੁਥਾਜ ਔਰੇ ਮਿੱਟੀ ਤੇ ਕੁਮਾਰ ਦੋਵੇਂ ਅਨਾਦੀ ਨੇ ਦੋਵੇਂ ਆਦ ਕਾਲ ਤੋਂ ਚਲੇ ਆ ਰਹੇ ਨੇ ਸ੍ਰੋਮਿ ਦਾਯਾਨਾ ਸਤਿਆਰਥ ਪ੍ਰਕਾਸ਼ ਦਾ ਕਰਤਾ ਇਸ ਤਰ੍ਹਾਂ ਦੇ ਹੋਰ ਕੈਸ਼ੋ ਚੰਦਰ इत्याਦਿਕ ਇਸ ਸੋਚਣੀ ਦੇ ਜਿਤਨੇ ਪੁਰਸ਼ ਨੇ ਕਹਿੰਦੇ ਨੇ ਈਸ਼ਵਰ ਨੂੰ ਕਰਤਾ ਮੰਨਦੇ ਆ ਕਾਰਨ ਨਹੀਂ ਹੈ ਔਰ ਕਿਧਰੇ ਕਿਧਰੇ ਕੁਝ ਹੋਰ ਅਵਤਾਰੀ પુરੁਸ਼ਾਂ ਨੇ ਜਿਸ ਢੰਗ ਨਾਲ ਵਿਆਖਿਆ ਕੀਤੀ ਉਸ ਤੋਂ ਵੀ ਭਰਮ ਖੜਾ ਹੋ ਜਾਂਦਾ ਹੈ ਜਿਵੇਂ ਕਹਿੰਦੇ ਨੇ ਇੱਕ ਪਰਮਾਤਮਾ ਹੈ ਇੱਕ ਮਾਇਆ ਹੈ ਇੱਕ ਖੁਦਾ ਹੈ ਇੱਕ ਸ਼ੈਤਾਨ ਹੈ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਸਾਰੇ ਗੁਣ ਖੁਦਾ ਤੋਂ ਆਉਂਦੇ ਨੇ ਸਾਰੇ ਅਗੁਣ ਸ਼ੈਤਾਨ ਤੋਂ ਆਉਂਦੇ ਨੇ تے شیطان دی پوجا کرنی چاہیے کیوں کہ کی شیطان تو جو کچھ زیادہ نے گن تے بہت گھٹ تے بہت زیادہ نے نیکیاں تے بہت گھٹ نے دستا پہ خدا ہار رہے شیطان جیت رہے پھر تے شاید شیطان ہی خدا ہے خدا کچھ بھی نہیں ہے شیطان دے سامنے کمزور ہے اگر کہہ دئیے نیکیاں ਖੁਦਾ ਤੋਂ ਆ ਰਹੀਆਂ ਨੇ ਬਦੀਆਂ ਸ਼ੈਤਾਨ ਤੋਂ ਆ ਰਹੀਆਂ ਨੇ ਉਹ ਸ਼ੈਤਾਨ ਬਦੀਆਂ ਨੂੰ ਰੋਕ ਦਿੰਦਾ ਹੈ ਇਹਦਾ ਮਤਲਬ ਖੁਦਾ ਦੀ ਖੁਦਾਈ ਨੂੰ ਰੋਕ ਦਿੰਦਾ ਹੈ ਫਿਰ ਤੇ ਸ਼ੈਤਾਨ ਬੜਾ ਬਲਵਾਨ ਹੈ ਬੜਾ ਸ਼ਕਤੀਸ਼ਾਲੀ ਹੈ ਫਿਰ ਤੇ ਖੁਦਾ ਕੁਝ ਨਹੀਂ ਇਹ ਦੁਬਦਾ بڑے بڑے ਪੈਗੰਬਰੀ ਪੁਰਸ਼ بڑے بڑے ਅਵਤਾਰੀ ਪੁਰਸ਼ਾਂ 'ਚ ਵੀ ਕਿਉਂ ਪੈਦਾ ਹੋ ਗਈ स्वामी दयानंद जैसे तार्किक लोगों च भी किस तरह पैदा हो गई सिर्फ इत्ھوں ਮੰਨ ਲੈਂਦੇ ਆ ਪ੍ਰਮਾਤਮਾ ਪ੍ਰਕਾਸ਼ ਹੈ ਤੋ ਫਿਰ ਜਿਹੜਾ ਇਹ ਅੰਧੇਰਾ ਹੈ ਇਹਦੇ ਬਾਰੇ ਕੀ ਕਹੀਏ ਇਹ ਅੰਧੇਰਾ ਕੀ ਹੈ ਮੰਨ ਲੈਂਦੇ ਆ ਇੱਕ ਜੀਵਨ ਹੈ ਪ੍ਰਮਾਤਮਾ ਪਰ ਇਹ ਮੌਤ ਕੀ ਹੈ ਇਹ ਜਗਤ ਮਿਟਦਾ ਹੋਇਆ ਕੀ ਹੈ ਅਗਰ ਇਹ ਕਹੀਏ ਜਗਤ ਮਿਟਦਾ ਹੋਇਆ ਰੱਬ ਹੈ ਪਰਮਾਤਮਾ ਹੈ ਉਸੇ ਦਾ ਹੀ ਰੂਪ ਹੈ ਤਾਂ ਫਿਰ ਕਹਿਣਾ ਪਏਗਾ ਇਹ ਕਬਰ ਦੇ ਵਿੱਚ ਖੁਦਾ ਨੂੰ ਪਾ ਰਹੇ ਆ ਰੱਬ ਨੂੰ ਪਾ ਰਹੇ ਆ ਔਰ ਕੀ ਹੈ ਇਹ ਅਰਥ ਹੀ ਜਲਾ ਰਹੇ ਆ ਪਰਮਾਤਮਾ ਦੀ ਮਰ ਗਏ ਆ ਪਰਮਾਤਮਾ ਉਹਨੂੰ ਮੋਂਡੇ ਤੇ ਚੁੱਕ ਕੇ ਲੈ ਜਾ ਰਹੇ ਆ ਕੋਈ ਸੂਰਜ ਮਿਟ ਰਿਹਾ ਕੋਈ ਚੰਦਰਮਾ ਮਿਟ ਰਿਹਾ ਕਿਦਰੇ ਧਰਤੀ ਮਿਟ ਰਹੀ ਹੈ ਇਸ ਮਿਟਦੇ ਹੋਏ ਤੋਂ ਘਬਰਾ ਕੇ ਕੁਛ ਇੱਕ ਨੇ ਕਹਿ ਦਿੱਤਾ ਸ਼ਾਇਦ ਜੀਵਨ ਪਰਮਾਤਮਾ ਹੈ موت شیطان ہے مایا ہے نیکیاں ایشور تو آ رہی ہیں بدیاں مایا کر کے نے شیطان کر کے نے اس طریقے نال اگر تول کرنا ہوگی تو بدیاں زیادہ نے نیکیاں بہت گھٹ نے اندھیرا بہت زیادہ ہے روشنی بہت گھٹ ہے ਅੱਧੀ ਜ਼ਮੀਨ ਤੇ ਤਿੰਨ ਸਮਝ ਲੋ ਹਨੇਰਾ ਰਹਿੰਦਾ ਹੀ ਐ ਇੱਕ ਪਾਸੇ ਰਾਤ ਇੱਕ ਪਾਸੇ ਦਿਨ ਪਰ ਜ਼ਮੀਨ ਦੇ ਥੱਲੇ ਵੀ ਹਨੇਰਾ ਹੈ ਸਾਗਰ ਦੀ ਗੋਦ ਦੇ ਚ ਵੀ ਹਨੇਰਾ ਹੈ ਥੱਲੇ ਚਲੇ ਜਾਓ ਤੇ ਹਨੇਰਾ ਹੀ ਹਨੇਰਾ ਹੋਰ ਕੀ ਹੈ ਹਨੇਰਾ ਤੇ ਬਹੁਤ ਜ਼ਿਆਦਾ ਹੈ ਰੋਸ਼ਨੀ ਤੇ ਬਹੁਤ ਘੱਟ ਹੈ ਤੇ ਜੇ ਗੁਣਾਂ ਨੂੰ ਨਾਪੋਗੇ ਤੋਲੋਗੇ ਤੇ ਗੁਣ ਬਹੁਤ ਘੱਟ ਨੇ ਬਹੁਤ ਘੱਟ ਨੇ ਔ ਗੁਣ ਬਹੁਤ ਜ਼ਿਆਦਾ ਨੇ ਵਿਆਪਕ ਨੇ ਬੜੇ ਪਰਬਲ ਨੇ ਫਿਰ ਕਿਸ ਤਰ੍ਹਾਂ ਕਹੀਏ ਈਸ਼ਵਰ ਕਮਜ਼ੋਰ ਹੈ ਮਹਾਤਮਾ ਬੁੱਧ ਜੈਸੇ ਨੇ ਆਪਣੇ ਚਚੇਰੇ ਭਰਾ ਹੀ ਨੂੰ ਸਾਫ਼ ਉਪਦੇਸ਼ ਦਿੰਦਿਆਂ ਕਹਿ ਦਿੱਤਾ ਸੀ ਆਨੰਦ ਨੂੰ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ ਸੂਤਰ ਇਸ ਨੂੰ ਕਹਿੰਦੇ ਦੋ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕਹਿ ਦੇਣੀ ਹੈ ਆਨੰਦ ਭੀੜ ਤੋਂ متاثر ਨਾ ਹੋਵੇ ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਪੇੜਾ ਝਾਲ ਆਉਂਦੀ ਹੈ ਪਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ ਬਹੁਤ ਥੋੜੇ ਆਉਂਦੇ ਨੇ ਬਹੁਤ ਥੋੜੇ ਆਉਂਦੇ ਨੇ ਤੋ ਇਸ ਦਾ ਮਤਲਬ ਹੈ ਖੁਦਾ ਬਹੁਤ ਥੋੜਾ ਹੈ ਸ਼ੈਤਾਨ ਬਹੁਤ ਜ਼ਿਆਦਾ ਹੈ ਮਾਇਆ ਬੜੀ ਪਰਬਲ ਹੈ ਈਸ਼ਵਰ ਬਹੁਤ ਛੋਟਾ ਹੈ ਹਿੰਮਤ ਕੀਤੀ ਏ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਕਹਿੰਦੇ ਨਹੀਂ ਸਭ ਕੁਝ ਉਸੇ ਤੋਂ ਹੀ ਹੈ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹਿਨ ਕੋਇ ਉਹ ਕਰਤਾ ਵੀ ਹੈ ਉਹ ਕਾਰਨ ਵੀ ਹੈ ਰੋਸ਼ਨੀ ਵੀ ਉਸੇ ਤੋਂ ਆਉਂਦੀ ਹੈ ਅੰਧੇਰਾ ਵੀ ਉਸੇ ਤੋਂ ਹੁੰਦਾ ਹੈ ਤੰਦਰੁਸਤੀ ਵੀ ਉਸੇ ਤੋਂ ਆਉਂਦੀ ਹੈ ਬਣੀ ਹੋਈ ਮਰਿਆਦਾ ਦੇ ਮੁਤਾਬਕ ਬਿਮਾਰੀ ਵੀ ਉਸੇ ਤੋਂ ਹੀ ਆਉਂਦੀ ਹੈ ਜੀਵਨ ਵੀ ਉਸੇ ਤੋਂ ਆਉਂਦਾ ਹੈ ਮੌਤ ਵੀ ਉਸੇ ਤੋਂ ਆਉਂਦੀ ਹੈ ਕਿਉਂ ਉਹ ਕਿਰਤ ਨਹੀਂ ਹੈ ਸਭ ਕੁਝ ਦਾ ਕਰਤਾ ਹੈ ਜੋ ਕੁਝ ਵੀ ਜਗਤ ਦੇ ਵਿੱਚ ਦਿਖਾਈ ਦੇ ਰਿਹਾ ਹੈ ਹੋ ਰਿਹਾ ਹੈ ਸਭ ਉਸੇ ਤੋਂ ਸਭ ਕੋ ਕਾਲ ਸਭਨ ਕੋ ਕਰਤਾ ਰੋਗ ਸੋਗ ਦੋਖਨ ਕੋ ਹਰਤਾ ਇਤਨੀ ਸਮਝ ਆਂਦਿਆਂ ਮਨੁੱਖ ਦਾ ਕਰਤਾ ਪਣ ਮਿਟ ਜਾਂਦਾ ਹੈ ਔਰ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ ਅਗਰ ਇਤਨੀ ਸਮਝ ਆ ਜਾਏ ਆਪਣੇ ਆਪ ਨੂੰ ਹਟਾ ਲਵੇ ਮੈਂ ਕਰਤਾ ਨਹੀਂ